ਹੈਲੋ ਜੀ, ਸਵਾਗਤ ਹੈ ਤੁਹਾਡਾ Chef Kiran Kitchen ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਬਦਾਮਾਂ ਦਾ ਕੇਕ। ਆਹ ਅਸੀਂ ਬਦਾਮ ਦਾ ਪੈਕਟ ਲਿਆ ਆ, ਆਲਮੰਡ ਫਲਾਵਰ ਹੈ। ਇਹ ਕੋਸਟਕੋ ਤੋਂ ਮਿਲ ਜਾਂਦਾ ਪੈਕਟ ਸਾਨੂੰ, ਤੇ ਤੁਸੀਂ ਕਿਸੇ ਵੀ ਸਟੋਰ ਤੋਂ ਲੈ ਸਕਦੇ ਹੋ। ਦੋ ਕੱਪ ਅਸੀਂ ਆਲਮੰਡ ਫਲਾਵਰ ਦੇ ਪਾ ਲਏ ਆ। ਤੇ ਇਸ ਤੋਂ ਬਾਅਦ ਹੁਣ ਅਸੀਂ baking powder ਪਾਉਣਾ ਇੱਕ ਟੀਸਪੂਨ ਤੇ ਹਾਫ ਟੀਸਪੂਨ baking Soda ਪਾ ਲਿਆ ਆ, ਤੇ ਅੱਧਾ ਕੱਪ ਸ਼ੂਗਰ, ਚੀਨੀ ਅੱਧਾ ਕੱਪ ਪਾ ਲਈ ਹੈ। ਦੋ ਟੇਬਲ ਸਪੂਨ ਸੁੱਕਾ ਦੁੱਧ ਪਾ ਲਿਆ ਅਸੀਂ। ਇਹ ਸਾਰੇ ਡਰਾਈ ਪਾਊਡਰ ਨੂੰ ਅਸੀਂ ਰਲਾ ਲੈਣਾ ਪਹਿਲਾਂ। ਹੁਣ ਇਹਦੇ ਵਿੱਚ ਅਸੀਂ ਅੱਧਾ ਕੱਪ ਦੁੱਧ ਲਿਆ ਆ, ਥੋੜਾ ਥੋੜਾ ਕਰਕੇ ਪਾਵਾਂਗੇ ਅਸੀਂ। ਦੁੱਧ ਪਾ ਦਿੱਤਾ ਅਸੀਂ ਸਾਰਾ। ਤੇ ਹੁਣ ਇਹਦੇ ਵਿੱਚ ਇੱਕ ਕੱਪ ਗਾਜਰਾਂ ਗ੍ਰੇਟਡ ਕੀਤੀਆਂ ਹੋਈਆਂ ਆ, ਉਹ ਗਾਜਰਾਂ ਪਾਵਾਂਗੇ। ਥੋੜਾ ਜਿਹਾ ਜੇ ਲੱਗੇ ਇਹ ਮਟੀਰੀਅਲ ਸਾਨੂੰ ਸਖਤ ਹੈ ਤੇ ਅਸੀਂ ਦੁੱਧ ਬਾਅਦ ਵਿੱਚ ਪਾ ਸਕਦੇ ਹਾਂ। ਬਸ ਇਸ ਤਰ੍ਹਾਂ ਦਾ ਮਿਕਸਚਰ ਅਸੀਂ ਤਿਆਰ ਕਰਨਾ ਆ। ਥੋੜੀਆਂ ਗਾਜਰਾਂ ਬਚੀਆਂ ਸੀ, ਅਸੀਂ ਉਹ ਵੀ ਵਿੱਚੇ ਪਾ ਦਿੱਤੀਆਂ। ਸਾਡਾ ਮਿਕਸਚਰ ਬਿਲਕੁਲ ਤਿਆਰ ਹੋ ਗਿਆ ਆ। ਹੁਣ ਅਸੀਂ ਇਹ ਤੇ ਪਾਈ ਹੈਗੀ ਹੈ ਛੋਟੀ ਇਲਾਇਚੀ। ਤੇ ਇੱਧਰ ਅਸੀਂ ਕੇਕ ਕੰਟੇਨਰ ਨੂੰ ਆਇਲ ਲਾ ਲਿਆ, ਪੇਪਰ ਵੀ ਵਿੱਚ ਰੱਖ ਲਿਆ, ਤੇ ਹੁਣ ਇਹਦੇ ਵਿੱਚ ਅਸੀਂ ਕਰਾਂਗੇ। ਉਧਰ ਅਸੀਂ ਆਪਣਾ ਓਵਨ ਪ੍ਰੀ ਹੀਟ ਤੇ ਰੱਖਿਆ ਹੋਇਆ, ਉਹ ਵੀ ਪ੍ਰੀ ਹੀਟ ਹੋ ਜਾਣਾ ਜਦ ਤਾਈਂ। ਇਹਦੇ ਵਿੱਚ ਪਾ ਲਿਆ ਤੇ ਉੱਪਰ ਉੱਪਰ ਅਸੀਂ ਖਰਬੂਜਿਆਂ ਦੀਆਂ ਗਿਰੀਆਂ ਡੈਕੋਰੇਸ਼ਨ ਲਈ ਰੱਖਤੀਆਂ। ਤਿੰਨ ਸੌ ਪੰਜਾਹ ਡਿਗਰੀ ਤੇ ਪ੍ਰੀ ਹੀਟ ਕਰ ਲਿਆ ਓਵਨ, ਤੇ ਹੁਣ ਅਸੀਂ ਇਹਨੂੰ ਵਿੱਚ ਰੱਖ ਦੇਣਾ। ਪੌਣਾ ਕੁ ਘੰਟਾ ਲੱਗਾ ਸਾਨੂੰ, ਚਾਲੀ ਕੁ ਮਿੰਟ ਲੱਗੇ ਤੇ ਇਹ ਸਾਡਾ ਬਣ ਕੇ ਤਿਆਰ ਹੋ ਗਿਆ। ਦੇਖੋ, ਦੇਖੋ ਕਿੰਨਾ ਵਧੀਆ Almond flour cake. ਐਲਮ ਵਿੱਚ ਗਾਜਰਾਂ ਪਾ ਲਈਆਂ ਅਸੀਂ। ਤੁਸੀਂ ਨਾ ਵੀ ਗਾਜਰਾਂ ਪਾਵੋ, ਇਹ ਤੁਹਾਡੀ ਇੱਛਾ ਆ, ਇਹ ਕੋਈ ਜ਼ਰੂਰੀ ਨਹੀਂ ਵੀ ਗਾਜਰਾਂ ਆਪਾਂ ਵਿੱਚ ਪਾਉਣੀਆਂ। ਦੇਖੋ ਕਿੰਨਾ ਵਧੀਆ ਕੇਕ ਬਣਿਆ, Almond flour cake. ਚਲੋ ਹੁਣ ਅਸੀਂ ਇਹਨੂੰ ਸਿੱਧਾ ਕਰਕੇ ਪੀਸ ਕੱਟ ਲਵਾਂਗੇ। ਪੋਲਾ ਦੇਖੋ ਕਿੰਨਾ ਆ, ਬੜਾ ਹੀ ਸਪੌਂਜੀ ਕੇਕ ਬਣਿਆ, ਬਹੁਤ ਵਧੀਆ ਕੇਕ ਆ। ਮੈਂ ਇਸ ਤਰ੍ਹਾਂ ਤਾਂ ਦਿਖਾਨੀ ਕਰਕੇ ਵੀ ਤੁਹਾਨੂੰ ਵੀ ਪਤਾ ਲੱਗ ਜਾਵੇ ਕਿੰਨਾ ਸਪੰਜੀ ਬਣਿਆ। ਓਹੋ, ਇਹ ਚਾਕੂ ਆਪਾਂ ਗਲਤ ਲੈ ਲਿਆ, ਦੂਆ ਚਾਕੂ ਲਿਆ। ਆ ਦੇਖੋ, ਹੁਣ ਤੁਹਾਨੂੰ ਪੀਸ ਕੱਟ ਕੇ ਦਿਖਾਣੇ ਆ। ਓ ਵਾਹ, ਦੇਖੋ Almond flour cake ਬਣ ਕੇ ਸਾਡਾ ਰੈਡੀ ਹੋ ਗਿਆ ਆ ਔਰ ਫੁੱਲ ਤਾਕਤਵਰ ਕੇਕ ਹੈ। ਤੁਸੀਂ ਵੀ ਇਸ ਤਰ੍ਹਾਂ ਦਾ ਕੇਕ ਟਰਾਈ ਕਰੋ। Thank you.